ਜ਼ਬਾਨ ਤੇ ਕੁਛ ਹੋਰ ਹੈ, ਦਿਲ ਦੇ ਵਿੱਚ ਕੁਛ ਹੋਰ। ਚਲਾਕ ਚਲਾਕ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ, ਬਾਬਾ ਫਰੀਦ। ਦੂਸਰਾ ਨੁਕਤਾ ਸੁਣਨਾ, ਚਲਾਕ ਬੰਦਾ ਠੱਗ ਤੇ ਸਕਦਾ ਹੈ, ਠਗਾ ਨਹੀਂ ਸਕਦਾ, ਕਿਉਂਕਿ ਚਲਾਕ ਕਿਸੇ ਤੇ ਭਰੋਸਾ ਤੇ ਕਰਦਾ ਹੀ ਨਹੀਂ, ਠਗਾਏਗਾ ਕਿਸ ਤਰ੍ਹਾਂ? ਚਲਾਕ ਮਨੁੱਖ ਠੱਗ ਸਕਦਾ ਹੈ, ਠਗਾ ਨਹੀਂ ਸਕਦਾ। ਭੋਲਾ ਮਨੁੱਖ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਭੋਲੇ ਅਕਸਰ ਠਗਾ ਜਾਂਦੇ ਨੇ, ਇਸ ਵਾਸਤੇ ਪੰਜਾਬ ਵਿੱਚ ਮੂੜ੍ਹ ਕਹਿ ਦਿੰਦੇ, ਕਿਉਂਕਿ ਭੋਲਾ ਮਨੁੱਖ ਭਰੋਸਾ ਕਰਦਾ ਹੈ, ਭਰੋਸਾ ਕਰਦਾ। ਸ਼ੇਖ ਸਾਦੀ ਨੇ ਇੱਕ ਲੰਬੀ ਚੌੜੀ ਕਹਾਣੀ ਲਿਖੀ ਹੈ ਵੀ ਇੱਕ ਫਰਿਆਦੀ ਨੇ ਮੁਨਸਫ ਦੀ ਕਚਹਿਰੀ 'ਚ ਫਰਿਆਦ ਕੀਤੀ ਵੀ ਫਲਾਣੇ ਮਨੁੱਖ ਤੇ ਮੈਂ ਭਰੋਸਾ ਕੀਤਾ, ਉਹਨੇ ਮੈਨੂੰ ਠੱਗ ਲਿਆ। ਇਕਾਗਰਤਾ ਬਖਸ਼ਣੀ, ਉਹਨੇ ਮੈਨੂੰ ਠੱਗ ਲਿਆ। ਮੁਨਸਫ ਨੇ ਉਸ ਨੂੰ ਤਲਬ ਕੀਤਾ ਹੈ, ਬੁਲਾਇਆ ਵੀ ਜਦ ਇਸ ਬੰਦੇ ਨੇ ਤੇਰੇ ਤੇ ਭਰੋਸਾ ਕੀਤਾ ਹੈ ਤੇ ਤੂੰ ਫਿਰ ਇਸ ਨੂੰ ਠੱਗ ਲਿਆ। ਉਹ ਠੱਗ ਕਹਿੰਦਾ, ਮੁਨਸਫ ਤੈਨੂੰ ਵੀ ਇਤਨੀ ਸਮਝ ਨਹੀਂ, ਜੇ ਮੈਨੂੰ ਮੇਰੇ ਤੇ ਭਰੋਸਾ ਨਾ ਕਰਦਾ ਤੇ ਮੈਂ ਠੱਗਦਾ ਕਿਸ ਤਰ੍ਹਾਂ? ਮੈਂ ਠੱਗ ਹੀ ਨਹੀਂ ਸਕਦਾ ਸੀ। ਉਮੀਦ ਹੈ ਗੱਲ ਪਕੜਦੇ ਚਾਹੇ।